ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਹੈ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਉਸ ਮੂਲ ਦੀਆਂ ਨਿਸ਼ਾਨੀਆਂ ਦੱਸ ਰਹੇ ਹਨ, ਪਹਿਚਾਣ ਦੱਸ ਰਹੇ ਹਨ, ਉਸ ਦੀਆਂ ਵਿਸ਼ੇਸ਼ਤਾਵਾਂ ਦੱਸ ਰਹੇ ਹਨ। ਜਪ ਔਰ ਕਿਸ ਦਾ ਜਾਪ ਕਰਨਾ ਚਾਹੀਦਾ ਹੈ, ਉਸ ਦੀਆਂ ਵਿਸ਼ੇਸ਼ਤਾਈਆਂ ਵਿਸ਼ੇਸ਼ਤਾਵਾਂ, ਪਹਿਚਾਣ ਉਹ ਇਸ ਸ਼ਬਦ ਦੇ ਵਿੱਚ ਦਰਸਾ ਰਹੇ ਹਨ। ਇੱਕ, ਉਹ ਇੱਕ ਹੈ, ਉਸ ਤੋਂ ਬਗੈਰ ਹੋਰ ਕੋਈ ਨਹੀਂ ਹੈ ਜਿਹੜਾ ਇਸ ਸੰਸਾਰ ਨੂੰ ਚਲਾ ਰਿਹਾ ਹੈ ਜਾਂ ਇਸ ਸੰਸਾਰ ਦੀ ਰਚਨਾ ਕਰਨ ਵਾਲਾ ਹੈ। ਉਸ ਦੇ ਨਾਮ ਅਨੇਕਾਂ ਹੋ ਸਕਦੇ ਹਨ, ਪਰ ਉਹ ਹੈ ਇੱਕ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ ਇੱਕ, ਉਹ ਇੱਕ ਹੈ। ਓੰਕਾਰ, ਉਹ ਇੱਕ ਹੁੰਦਾ ਹੋਇਆ ਸਾਰੇ ਸੰਸਾਰ ਦੇ ਜੀਵਾਂ ਵਿੱਚ, ਸਾਰੀਆਂ ਵਸਤੂਆਂ ਵਿੱਚ, ਸਾਰੇ ਜਗਤ ਵਿੱਚ ਵਿਆਪਕ ਹੈ, ਜਿਸ ਨੂੰ ਸਰਵ ਵਿਆਪਕ ਵੀ ਕਿਹਾ ਜਾਂਦਾ ਹੈ। ਉਹ ਹਰ ਜਗ੍ਹਾ ਜਰੇ ਜਰੇ ਵਿੱਚ ਸਮੋਇਆ ਹੋਇਆ ਹੈ। ਓੰਕਾਰ ਸਰਵ ਵਿਆਪਕ ਹੈ ਉਹ। ਅੱਗੋਂ ਗੁਰੂ ਨਾਨਕ ਪਾਤਸ਼ਾਹ ਉਸ ਮੂਲ ਬਾਰੇ ਕਹਿ ਰਹੇ ਹਨ ਕਿ ਸਤਨਾਮ, ਇਹ ਸੱਚ ਹੈ ਕਿ ਉਹ ਹੈ, ਜੋ ਇੱਕ ਹੈ ਉਹ ਹੈ, ਇਹ ਸੱਚਾਈ ਹੈ, ਸੱਚ ਸੱਚ ਹੈ। ਸਤਨਾਮ ਉਸ ਨੂੰ ਅਸੀਂ ਸਤਨਾਮ ਨਾਲ ਯਾਦ ਕਰ ਸਕਦੇ ਹਾਂ, ਜਪ ਸਕਦੇ ਹਾਂ, ਜਾਪ ਕਰ ਸਕਦੇ ਹਾਂ, ਉਸ ਨੂੰ ਚੇਤੇ ਕਰ ਸਕਦੇ ਹਾਂ। ਉਹ ਸਤਨਾਮ, ਉਸਦਾ ਨਾਮ ਵੀ ਸੱਚਾ ਹੈ, ਹੋਂਦ ਵੀ ਸੱਚੀ ਹੈ। ਇਸ ਕਰਕੇ ਉਸ ਨੂੰ ਸਤਨਾਮ ਨਾਲ ਯਾਦ ਵੀ ਕੀਤਾ ਜਾ ਸਕਦਾ ਹੈ। ਕਰਤਾ ਪੁਰਖ, ਕਰਤਾ ਉਹ ਇਸ ਸਾਰੇ ਸੰਸਾਰ ਨੂੰ ਰਚਣ ਵਾਲਾ ਹੈ। ਉਸਨੇ ਸਾਰੇ ਸੰਸਾਰ ਨੂੰ ਰਚਿਆ ਹੈ, ਸਿਰਜਿਆ ਹੈ। ਉਹ ਕਰ ਸਕਣ ਵਾਲਾ ਹੈ, ਉਹ ਕਰਤਾ ਹੈ, ਉਹੀ ਸਭ ਕੁਝ ਕਰ ਰਿਹਾ ਹੈ। ਪੁਰਖ ਉਹ ਸੰਪੂਰਨ ਹੈ, ਕਿਸੇ ਵੀ ਗੱਲੋਂ ਉਹ ਘੱਟ ਨਹੀਂ ਹੈ, ਉਹ ਸੰਪੂਰਨ ਹੈ। ਇਹ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ, ਸਾਰੇ ਸੰਸਾਰ ਨੂੰ ਪਾਲਣ ਵਾਲਾ ਹੈ, ਰਚਣ ਵਾਲਾ ਹੈ, ਇਸ ਨੂੰ ਸਾਂਭਣ ਵਾਲਾ ਹੈ ਔਰ ਸਾਰਿਆਂ 'ਤੇ ਨਜ਼ਰ ਰੱਖ ਰਿਹਾ ਹੈ। ਸਾਰੇ ਉਹਦੀ ਨਜ਼ਰ ਦੇ ਵਿੱਚ ਹਨ, ਨਜ਼ਰ ਦੇ ਵਿੱਚ ਹਨ। ਕਿਰਪਾ ਵੀ ਉਸ ਦੀ ਵਰਸ ਰਹੀ ਹੈ ਸਾਰਿਆਂ ਜੀਵਾਂ 'ਤੇ, ਸਾਰੇ ਸੰਸਾਰ 'ਤੇ। ਉਸ ਦੀ ਹੋਂਦ ਸੱਚੀ ਹੈ, ਉਹ ਸਭ ਕੁਝ ਕਰਨ ਦੇ ਸਮਰੱਥ ਹੈ, ਉਹ ਸਭ ਕੁਝ ਕਰ ਰਿਹਾ ਹੈ। ਉਸ ਦੇ ਬਰਾਬਰ ਕੋਲ ਕੋਈ ਨਹੀਂ ਹੈ, ਉਸ ਤੋਂ ਕੋਈ ਵੀ ਹੋਰ ਵੱਡਾ ਨਹੀਂ ਹੈ। ਪੁਰਖ ਹੈ, ਸੰਪੂਰਨ ਹੈ, ਹਰੇਕ ਪਾਸਿਓਂ ਉਹ ਸੰਪੂਰਨ ਹੈ। ਕੋਈ ਵੀ ਸੰਸਾਰੀ ਜੀਵ, ਸੰਸਾਰੀ ਵਸਤੂ ਦੇਖ ਲਓ, ਉਸ ਨੂੰ ਪੂਰਾ ਕਰਨ ਵਾਲਾ ਉਹ ਪਰਮ ਪਿਤਾ ਪਰਮਾਤਮਾ ਹੈ। ਨਿਰਭਉ, ਹੁਣ ਜਿਹੜਾ ਸਭ ਕੁਝ ਕਰਨ ਦੇ ਸਮਰੱਥ ਹੈ, ਕਰ ਰਿਹਾ ਹੈ, ਫਿਰ ਉਹਨੂੰ ਡਰ ਕਿਸ ਕੋਲੋਂ? ਨਿਰਭਉ, ਉਸ ਨੂੰ ਕੋਈ ਡਰਾ ਨਹੀਂ ਸਕਦਾ, ਕੋਈ ਹਰਾ ਨਹੀਂ ਸਕਦਾ, ਉਸ ਦੇ ਬਰਾਬਰ ਦਾ ਕੋਈ ਨਹੀਂ ਹੈ। ਉਸ ਦੀ ਨਜ਼ਰ ਤੋਂ ਵੀ ਪਰੇ ਨਹੀਂ ਹੁੰਦਾ ਕੋਈ। ਜੋ ਵੀ ਜੀਵ, ਜੋ ਪਦਾਰਥ ਇਸ ਦੁਨੀਆ 'ਤੇ ਹੈ, ਉਸ ਦੀ ਨਜ਼ਰ ਦੇ ਵਿੱਚ ਹੈ। ਨਿਰਵੈਰ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ ਕਿ ਵੈਰ ਧਰਮਾਂ ਵਿੱਚ, ਜਾਤਾਂ ਵਿੱਚ, ਕਬੀਲਿਆਂ ਵਿੱਚ ਜਾਂ ਪਰਿਵਾਰਾਂ ਵਿੱਚ ਹੁੰਦੇ ਹਨ, ਵੈਰ ਹੁੰਦੇ ਹਨ ਨਾ। ਜੇ ਵੈਰ ਹਨ ਤੇ ਝਗੜੇ ਹਨ, ਪਰ ਉਹ ਜਿਹੜਾ ਪਰਮਾਤਮਾ ਹੈ ਉਹਦਾ ਨਾ ਕੋਈ ਪਰਿਵਾਰ ਹੈ, ਨਾ ਕੋਈ ਜਾਤ ਹੈ ਉਸ ਦੀ, ਨਾ ਕੋਈ ਕਬੀਲਾ ਹੈ। ਉਹ ਤੇ ਸਿਰਫ ਇਕੱਲਾ ਆਪਣੀ ਮੌਜ ਵਿੱਚ ਵਿਚਰ ਰਿਹਾ ਹੈ। ਆਪਣੀ ਮੌਜ ਵਿੱਚ ਉਹ ਇਹ ਸਾਰੇ ਜੱਗ ਦੇ ਉੱਤੇ ਨਜ਼ਰ ਰੱਖਦਾ ਹੈ, ਉਸ ਨੂੰ ਪਾਲ ਰਿਹਾ ਹੈ। ਉਸ ਨੂੰ ਕਿਸੇ ਨਾਲ ਕੋਈ ਵੈਰ ਨਹੀਂ ਹੈ, ਨਾ ਕੋਈ ਉਸ ਦੇ ਬਰਾਬਰ ਹੈ ਤੇ ਨਾ ਹੀ ਕੋਈ ਇਤਨਾ ਤਾਕਤਵਰ ਹੈ ਜਿਹੜਾ ਕਿ ਉਸ ਪਰਮਾਤਮਾ ਦੀ ਕੀਤੀ ਹੋਈ ਨੂੰ ਬਦਲ ਸਕੇ। ਅਕਾਲ ਮੂਰਤ, ਹੁਣ ਜੋ ਉਹਨੇ ਸੰਸਾਰ ਵਿੱਚ ਰਚਿਆ ਹੈ ਉਹ ਨਜ਼ਰ ਆ ਰਿਹਾ ਹੈ, ਉਹਨਾਂ ਦੀ ਮੂਰਤ ਹੈ। ਮਨੁੱਖ, ਇਸਤਰੀ, ਪਸ਼ੂ, ਪੰਛੀ। ਤੇ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਚੀਜ਼ ਨਜ਼ਰ ਆਉਂਦੀ ਹੈ, ਕੋਈ ਪੈਦਾ ਹੁੰਦਾ ਹੈ, ਜੋ ਪੈਦਾ ਹੁੰਦਾ ਹੈ ਉਹ ਖਤਮ ਹੋ ਜਾਂਦਾ ਹੈ। ਜਿਹੜੀ ਚੀਜ਼ ਬਣਾਈ ਜਾਂਦੀ ਹੈ ਉਸ ਦੀ ਬੁਨਿਆਦ ਹੁੰਦੀ ਹੈ, ਉਹ ਕਿਸੇ ਨਾ ਕਿਸੇ ਆ ਕੇ ਖਤਮ ਹੋ ਜਾਂਦੀ ਹੈ। ਪਰ ਉਹ ਅਕਾਲ, ਉਹ ਇਹਨਾਂ ਚੀਜ਼ਾਂ ਤੋਂ ਪਰੇ ਹੈ। ਅਕਾਲ ਮੂਰਤ, ਉਸ ਦੀ ਨਾ ਕੋਈ ਦਿਸਣ ਦਿਸਣ ਵਾਲੀ ਮੂਰਤ ਹੈ, ਨਾ ਕੋਈ ਉਸ ਦਾ ਸਰੀਰ ਹੈ, ਨਾ ਕੋਈ ਅੰਗ ਹੈ, ਨਾ ਉਸ ਵਰਗਾ ਕੋਈ ਹੈ। ਜੇ ਕਿਸੇ ਦਾ ਅੰਗ ਹੈ ਤੇ ਉਹ ਇੱਕ ਇੱਕ ਦੂਸਰੇ ਦੇ ਪਰਸਪਰ ਵਿਰੋਧੀ ਹੈ। ਇੱਕ ਸੱਜਾ ਹੱਥ ਹੈ, ਇੱਕ ਖੱਬਾ ਹੱਥ ਹੈ, ਇੱਕ ਸੱਜਾ ਕੰਨ ਹੈ, ਇੱਕ ਖੱਬਾ ਕੰਨ ਹੈ, ਸੱਜੀ ਲੱਤ ਹੈ, ਖੱਬੀ ਲੱਤ ਹੈ। ਪਰ ਉਹ ਬਿਨਾਂ ਮੂਰਤ ਤੋਂ, ਕਾਲ ਰਹਿਤ, ਨਾ ਕੋਈ ਉਸ ਦਾ ਵਿਰੋਧੀ ਹੈ, ਨਾ ਉਹਨੂੰ ਕਿਸੇ ਨਾਲ ਵੈਰ ਹੈ, ਨਾ ਉਹ ਕਿਸੇ ਕੋਲੋਂ ਡਰਦਾ ਹੈ। ਅਜੂਨੀ, ਜੋ ਜੀਵ ਜੂਨਾਂ ਵਿੱਚ ਆਉਂਦੇ ਹਨ, ਪੈਦਾ ਹੁੰਦੇ ਹਨ, ਉਹ ਨਾਸ ਵੀ ਹੁੰਦੇ ਹਨ। ਜੰਮਣ ਮਰਨ ਚੱਲ ਰਿਹਾ ਹੈ, ਪਰ ਉਹ ਪਰਮਾਤਮਾ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਉਹ ਜੂਨਾਂ ਵਿੱਚ ਆਉਂਦਾ ਹੈ, ਨਾ ਉਹ ਹੀ ਕਿਸੇ ਜੂਨ ਨਾਲ ਸੰਬੰਧ ਰੱਖਦਾ ਹੈ। ਗੁਰ ਪ੍ਰਸਾਦ ਅਜੂਨੀ ਸੈਭੰ। ਹੁਣ ਜਿਹੜਾ ਪੈਦਾ ਹੁੰਦਾ ਹੈ, ਕਿਸੇ ਦਾ ਮਾਂ ਪਿਓ ਹੁੰਦਾ ਹੈ, ਜੀਵ ਹੈ, ਉਹ ਇੱਕ ਜੀਵ ਤੋਂ ਦੂਸਰਾ ਜੀਵ ਪੈਦਾ ਹੁੰਦਾ ਹੈ। ਕੋਈ ਵਸਤੂ ਬਣਦੀ ਹੈ ਤੇ ਉਸ ਨੂੰ ਬਣਾਉਣ ਵਾਲਾ ਹੈ। ਕਿਸੇ ਵਸਤੂ ਨੂੰ ਬਣਾਉਣ ਲਈ ਕੋਈ ਧਾਤੂ ਚਾਹੀਦੀ ਹੈ, ਕੋਈ ਸਮਾਨ ਚਾਹੀਦਾ ਹੈ, ਉਸ ਨੂੰ ਕੋਈ ਬਣਾਉਂਦਾ ਹੈ। ਜਿਹੜਾ ਬਣਾ ਰਿਹਾ ਹੈ ਉਹ ਪਰਮਾਤਮਾ ਦੇ ਰਚਿਆ ਹੋਇਆ ਹੈ, ਉਸ ਨੂੰ ਪਰਮਾਤਮਾ ਨੇ ਪੈਦਾ ਕੀਤਾ ਹੋਇਆ ਹੈ। ਪਰ ਪਰਮਾਤਮਾ ਨੂੰ ਕੌਣ ਪੈਦਾ ਕਰਦਾ ਹੈ? ਉਸ ਨੂੰ ਪੈਦਾ ਕਰਨ ਵਾਲਾ ਕੋਈ ਨਹੀਂ ਹੈ। ਸਵੈਭੰ, ਉਹ ਆਪਣੇ ਆਪ ਤੋਂ ਪੈਦਾ ਹੈ, ਆਪਣੇ ਆਪ ਵਿੱਚ ਹੈ।
ਉਸ ਨੂੰ ਨਾ ਕੋਈ ਪੈਦਾ ਕਰ ਸਕਦਾ ਹੈ, ਨਾ ਖਤਮ ਕਰ ਸਕਦਾ ਹੈ। ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ। ਪਰ ਉਹਦੇ ਦੀਦਾਰ ਕਰਨੇ ਹਨ ਤੇ ਫਿਰ ਕਿਸ ਤਰ੍ਹਾਂ ਹੋਣ? ਉਸ ਦੀ ਕਿਰਪਾ ਪ੍ਰਾਪਤ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਹੁੰਦੀ ਹੈ? ਇਹ ਉਹਦੀ ਮਰਜ਼ੀ ਹੈ ਜੀ। ਜੇ ਉਹਦੀ ਮਰਜ਼ੀ ਹੈ ਤਾਂ ਜੀਵ ਦੇ ਉੱਤੇ ਉਹਦੀ ਕਿਰਪਾ ਵਰਸਦੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ, ਗੁਰ ਪ੍ਰਸਾਦ, ਇਹ ਉਸ ਦੀ ਕਿਰਪਾ ਨਾਲ ਹੀ ਉਸ ਬਾਰੇ ਸੋਝੀ ਆਉਂਦੀ ਹੈ। ਉਹ ਜਿਸ ਨੂੰ ਚਾਹੇ ਉਸ 'ਤੇ ਕਿਰਪਾ ਵਰਸਾ ਕੇ ਉਸ ਨੂੰ ਸੋਝੀ ਦੇ ਦਿੰਦਾ ਹੈ। ਉਹ ਗੁਰੂ ਘਰ ਆ ਕੇ ਬਾਣੀ ਦਾ ਸਤਿਕਾਰ ਕਰਕੇ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰਦੇ ਹਨ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹੁਣ ਅੱਗੇ ਜਪ ਆ ਗਿਆ। ਇਹ ਉਸ ਮੂਲ ਨੂੰ ਜਪਣਾ ਹੈ ਤੇ ਉਹ ਮੂਲ ਕਿਸ ਤਰ੍ਹਾਂ ਦਾ ਹੈ, ਅੱਗੇ ਸਾਰੀ ਇਸ ਬਾਣੀ ਦੇ ਵਿੱਚ, ਗੁਰੂ ਨਾਨਕ ਸਾਹਿਬ ਦੀ ਰਚਨਾ ਦੇ ਵਿੱਚ ਉਸ ਨੂੰ ਹੋਰ ਵਿਸਥਾਰ ਨਾਲ ਸਮਝਾਇਆ ਗਿਆ ਹੈ, ਜਿਸ ਨੂੰ ਅਸੀਂ ਜਪ ਜੀ ਸਾਹਿਬ ਦੀ ਬਾਣੀ ਦਾ ਨਾਮ ਦਿੰਦੇ ਹਾਂ। ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਹੇ ਜੀਵ, ਉਸ ਨੂੰ ਜਪ। ਕਿਸ ਨੂੰ? ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਸਦਾ ਤੋਂ ਹੈ, ਮੁੱਢ ਤੋਂ ਹੈ, ਮੁੱਢ ਕਦੀਮਾਂ ਤੋਂ। ਉਹਦਾ ਕੋਈ ਅੰਤ ਨਹੀਂ ਲਾ ਪਾ ਸਕਦਾ ਕਿ ਕਦੋਂ ਤੋਂ ਹੈ। ਇਹ ਸੱਚਾਈ ਹੈ ਕਿ ਉਹ ਸ਼ੁਰੂ ਤੋਂ ਹੈ, ਪਤਾ ਨਹੀਂ ਕਦੋਂ ਤੋਂ ਹੈ, ਕਦੋਂ ਇਹ ਸ਼ੁਰੂ ਹੋਇਆ ਹੈ, ਇਹਦਾ ਕੋਈ ਭੇਤ ਨਹੀਂ ਪਾ ਸਕਦਾ। ਵਿਦਵਾਨ ਵੀ ਆਪਣਾ ਜ਼ੋਰ, ਵਿਗਿਆਨੀ ਵੀ ਆਪਣਾ ਜ਼ੋਰ ਲਗਾ ਚੁੱਕੇ ਹਨ ਕਿ ਇਹ ਧਰਤੀ ਕਦੋਂ ਬਣੀ ਹੈ, ਅਸਮਾਨ ਕਦੋਂ ਬਣਿਆ ਹੈ, ਅਸਮਾਨ ਕਿੰਨੇ ਹਨ। ਪਰ ਇਸ ਬਾਣੀ ਵਿੱਚ ਗੁਰੂ ਨਾਨਕ ਸਾਹਿਬ ਉਹਦੀ ਬਣਤਰ ਬਾਰੇ, ਉਹਦੀ ਉਹ ਕਦੋਂ ਤੋਂ ਹੈ ਇਸ ਬਾਰੇ ਕਹਿ ਰਹੇ ਹਨ ਕਿ ਉਸ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਕੰਮ ਹੈ।
ਉਹ ਸ਼ੁਰੂ ਤੋਂ ਹੈ, ਮੁੱਢ ਤੱਕ ਰਹੇਗਾ, ਅਖੀਰ ਤੱਕ ਰਹੇਗਾ। ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਹੋਸੀ ਵੀ ਸੱਚ। ਸਦਾ ਰਹੇਗਾ, ਸਦਾ ਹੈ, ਸਦਾ ਜੀਵਾਂ ਦੀ ਪਾਲਣਾ ਕਰਦਾ ਰਹੇਗਾ। ਤੇ ਇਹੀ ਨਾਨਕ ਕਹਿ ਰਹੇ ਹਨ ਕਿ ਉਹ ਸੱਚ ਹੈ, ਬਿਲਕੁਲ ਸੱਚ। ਆਦਿ ਸੱਚ, ਜੁਗਾਦ ਸੱਚ, ਤੇ ਜੁਗਾਂ ਜੁਗਾਂ ਤੱਕ ਵੀ ਉਸੇ ਦਾ ਨਾਮ ਰਹਿਣਾ ਹੈ। ਜਿਸ ਤਰ੍ਹਾਂ ਸਾਡੇ ਵੱਡ ਵਡੇਰੇ ਜਪੁਜੀ ਸਾਹਿਬ ਦਾ ਆਨੰਦ ਮਾਣਦੇ ਰਹੇ ਹਨ, ਇਸੇ ਤਰ੍ਹਾਂ ਹੁਣ ਸਾਡੇ ਉਹ ਬਜ਼ੁਰਗ ਉਮੀਦ ਰੱਖਦੇ ਹਨ ਕਿ ਉਹ ਪਰਮਾਤਮਾ ਜੋ ਹੈ ਸਦਾ ਹੀ ਰਹੇਗਾ, ਜੁਗਾਂ ਜੁਗਾਂ ਤੱਕ ਰਹੇਗਾ। ਆਦਿ ਸੱਚ, ਜੁਗਾਦ ਸੱਚ, ਜੁਗਾਂ ਜੁਗਾਂ ਤੱਕ ਰਹੇਗਾ। ਉਹ ਹੈ ਵੀ ਸੱਚ, ਇਹਦੇ ਵਿੱਚ ਪੂਰਨ ਸਚਾਈ ਹੈ, ਹੈ ਵੀ ਸੱਚ। ਨਾਨਕ ਹੋਸੀ ਵੀ ਸੱਚ। ਤੇ ਸਦਾ ਉਸ ਪਰਮਾਤਮਾ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਹੁਣ ਇਹ ਕਦੋਂ ਤੱਕ ਹੋਰ ਹੈ, ਇਹ ਕਦੋਂ ਪੈਦਾ ਹੋਇਆ ਹੈ, ਕਿੱਥੋਂ ਪੈਦਾ ਹੋਇਆ ਹੈ। ਇਸ ਬਾਰੇ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹਨ ਕਿ ਉਹ ਆਪਣੇ ਆਪ ਤੋਂ ਆਪਣਾ ਪੀਰ ਮੁਖੀ ਬੈਠਾ ਹੋਇਆ ਹੈ। ਆਦਿ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੇ ਕੁਛ ਵੀ ਆਪਾਂ ਦੇਖਦੇ ਹਾਂ, ਉਸ ਦਾ ਕੋਈ ਨਾ ਕੋਈ ਅੰਤ ਹੁੰਦਾ ਹੈ। ਪਰ ਇਹ ਪਰਮਾਤਮਾ ਜਦੋਂ ਤੋਂ ਵੀ ਹੈ ਤੇ ਕਦੋਂ ਤੱਕ ਰਹੇਗਾ, ਇਸ ਬਾਰੇ ਕੋਈ ਅੰਦਾਜ਼ਾ ਨਹੀਂ ਲਾ ਸਕਦਾ, ਕੋਈ ਪਤਾ ਨਹੀਂ ਲਗਾ ਸਕਦਾ। ਉਹ ਸਦਾ ਹੀ ਰਹਿੰਦਾ ਹੈ, ਸਦਾ ਹੀ ਉਹ ਇਸ ਸੰਸਾਰ 'ਤੇ ਸੀ, ਇਸ ਸੰਸਾਰ 'ਤੇ ਰਹੇਗਾ, ਇਸੇ ਤਰ੍ਹਾਂ ਰਚਨਾ ਕਰਦਾ ਸੀ, ਇਸੇ ਤਰ੍ਹਾਂ ਰਚਨਾ ਕਰਦਾ ਰਹੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਕਿਰਪਾ ਕਰਨ ਸਾਨੂੰ ਇਹ ਸੋਝੀ ਆ ਜਾਵੇ, ਅਸੀਂ ਸਮਝ ਸਕੀਏ ਕਿ ਉਸ ਧੰਨ ਧੰਨ ਗੁਰੂ ਗ੍ਰੰਥ ਸਾਹਿਬ 'ਚ ਕਿੰਨੀ ਪਾਵਰ ਹੈ। ਦਸ ਗੁਰੂ ਸਾਹਿਬਾਨ ਨੇ ਜੋਤ ਇਕੱਠੀ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਬਾਣੀ ਨੂੰ ਲਿਖਣਾ ਆਰੰਭ ਕੀਤਾ, ਸਾਡੇ ਉਪਦੇਸ਼ ਲਈ, ਜਨਤਾ ਦਾ ਉਪਦੇਸ਼ ਪਹੁੰਚਾਇਆ। ਸੋ ਉਸ ਪਰਮਾਤਮਾ ਨੂੰ ਸਦਾ ਜਪਦੇ ਰਹਿਣਾ ਚਾਹੀਦਾ ਹੈ, ਜਪ ਉਸ ਨੂੰ ਜਪਣਾ ਚਾਹੀਦਾ ਹੈ, ਕਿਉਂਕਿ ਉਹ ਪਰਮਾਤਮਾ ਹਰ ਇੱਕ ਨੂੰ ਪਿਆਰ ਕਰਦਾ ਹੈ, ਸਦਾ ਪਿਆਰਾ ਹੈ ਉਹ ਸਾਰਿਆਂ ਦਾ, ਸਾਰਿਆਂ ਨੂੰ ਪਾਲਣਹਾਰ ਹੈ, ਪਾਲਣ ਵਾਲਾ ਹੈ, ਜੁਗਾਂ ਜੁਗਾਂ ਤੋਂ ਹੈ, ਜੁਗਾਂ ਜੁਗਾਂ ਤੱਕ ਰਹੇਗਾ। ਇਹ ਨਾਨਕ ਕਹਿ ਰਿਹਾ। ਇਸ ਤੋਂ ਅੱਗੇ ਬਾਣੀ ਸ਼ੁਰੂ ਹੁੰਦੀ ਹੈ, ਜਿਸ ਨੂੰ ਅਸੀਂ ਜਪੁਜੀ ਸਾਹਿਬ ਕਹਿੰਦੇ ਹਾਂ। ਇਸ ਦੇ ਵਿੱਚ ਵੀ ਉਸ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਣਾ ਕੀਤਾ ਹੈ ਕਿ ਉਹ ਕੀ ਕੀ ਕਰ ਸਕਦਾ ਹੈ। ਉਸ ਨੂੰ ਸੁਣਨ ਨਾਲ, ਉਸ ਦੇ ਉਪਦੇਸ਼ ਨੂੰ ਮੰਨਣ ਨਾਲ ਅਸੀਂ ਕੀ ਪ੍ਰਾਪਤ ਕਰ ਸਕਦੇ ਹਾਂ, ਉਹਦੇ ਭਾਣੇ ਵਿੱਚ ਰਹਿ ਕੇ ਕੀ ਪ੍ਰਾਪਤ ਕਰ ਸਕਦੇ ਹਾਂ। ਸੋ ਇਹ ਜਿਸ ਨੂੰ ਅਸੀਂ ਮੂਲ ਮੰਤਰ ਕਹਿੰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਇਹ ਬਾਣੀ ਉਚਾਰੀ ਹੈ। ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਉਹਦੀ ਪਹਿਚਾਣ, ਉਸ ਦੀ ਉਸ ਦੀਆਂ ਵਿਸ਼ੇਸ਼ਤਾਵਾਂ, ਕਿ ਉਹ ਕਿੰਨਾ ਸ਼ਕਤੀਮਾਨ ਹੈ, ਉਸ ਤੱਕ ਪਹੁੰਚਣਾ ਵਿਗਿਆਨੀਆਂ ਦੇ ਵੱਸ ਦੀ ਗੱਲ ਨਹੀਂ ਹੈ। ਕੋਈ ਬੰਦਗੀ ਵਾਲਾ ਵੀ ਉਸ ਜਗ੍ਹਾ 'ਤੇ ਪਹੁੰਚ ਸਕਦਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।